ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਸਾਡੇ ਪਿੰਡ ਨਾਥ ਆਏ ਆ, ਉਹ ਦੱਸਦੇ ਆ ਸੱਪਾਂ ਬਾਰੇ ਵੀ, ਸੱਪਾਂ ਦਾ ਡੰਗਿਆਂ ਬਾਰੇ ਇਲਾਜ ਹਨਾ ਤੇ ਅੱਖਾਂ ਦੀ ਦਵਾਈ ਬਾਰੇ। ਤੇ ਇੱਧਰ ਬਾਈ ਬਾਬਾ ਜੀ ਦਵਾਈ ਪਾਈ ਜਾਂਦੇ ਆ।
ਉਤਨੀ ਸਪੀਡ ਨਾਲ ਸੱਪ ਦਾ ਜ਼ਹਿਰ ਦੌਰਾ ਕਰੂਗਾ। ਜਿੱਥੇ ਦਸ ਵੀਹ ਮਿੰਟ ਦੇ ਵਿੱਚ ਚੱਲਣਾ, ਉੱਥੇ ਦੋ ਚਾਰ ਮਿੰਟਾਂ ਦੇ ਵਿੱਚ ਹੀ ਮੌਤ ਮ੍ਰਿਤੂ ਕਰ ਦੂਗਾ। ਤਾਂ ਭੱਜਣਾ ਨਹੀਂ ਚਾਹੀਦਾ। ਉਸ ਟਾਈਮ ਆਪਾਂ ਦਲੇਰੀ ਕਰਨੀ ਹੈ। ਦਲੇਰੀ ਕਿਸ ਤਰ੍ਹਾਂ ਦੀ ਕਰਨੀ ਹੈ? ਕਿਉਂ ਕਿ ਮੌਕੇ ਤੇ ਆਪਣੇ ਕੋਲੇ ਕੋਈ ਡਾਕਟਰ ਮਾਂਦਰੀ ਦਵਾਈ ਟਾਈਮ ਤੇ ਨਹੀਂ ਹੁੰਦੀ। ਤਾਂ ਦਲੇਰੀ ਕਿਸ ਤਰ੍ਹਾਂ ਦੀ ਕਰਨੀ ਹੈ? ਦੇਖੋ, ਕਿਹੜਾ ਮੇਰਾ ਵੀਰ ਭਰਾ ਨਹੀਂ ਹੈ ਜਿਹਦੇ ਸਿਰ ਤੇ ਪੱਗ ਜਾਂ ਕੋਲੇ ਪਰਨਾ ਨਹੀਂ ਹੁੰਦਾ, ਚਾਹੇ ਗਲ ਪਾਇਆ ਕੁੜਤਾ ਕਮੀਜ਼ ਨਹੀਂ ਹੁੰਦਾ। ਔਰ ਹਰੇਕ ਬਹਿਨ ਬੇਟੀ ਮਾਤਾ ਦੇ ਸਿਰ ਤੇ ਕਪੜਾ ਜ਼ਰੂਰ ਹੁੰਦਾ। ਤਾਂ ਆਪਾਂ ਕੀ ਕਰਨਾ ਹੈ? ਆਪਣੀ ਤਾਕਤ ਤੇ ਆਪਣੀ ਹੁਸ਼ਿਆਰੀ ਨਾਲ ਕੋਈ ਵੀ ਮੌਕੇ ਤੇ ਆਪਣੇ ਕੋਲ ਕਪੜਾ ਹੈ ਤਾਂ ਉਹਦੇ ਚੋਂ ਐਡੀ ਸਾਰੀ ਫੌਰਨ ਇੱਕ ਲੀਰ ਪਾੜ ਲੈਣੀ। ਲੀਰ ਪਾੜ ਕੇ ਜਿੱਥੇ ਸੱਪ ਨੇ ਡੰਗ ਮਾਰਿਆ, ਇੱਕ ਗਿੱਠ ਉੱਪਰ ਕਰਕੇ ਉਸ ਲੀਰ ਦੇ ਨਾਲ ਕੱਸ ਕਰਕੇ ਬੰਨ ਪਾ ਲੈਣਾ। ਜਦੋਂ ਆਪਾਂ ਬੰਨ ਪਾ ਲਾਂਗੇ ਤਾਂ ਬੰਨ ਪਾਉਣ ਤੋਂ ਆਪਾਂ ਨੂੰ ਪੰਜ ਦਸ ਮਿੰਟ ਦੀ ਵਜ੍ਹਾ ਨਾਲ ਆਪਾਂ ਨੂੰ ਦੋ ਚਾਰ ਘੰਟਿਆਂ ਦਾ ਟਾਈਮ ਮਿਲ ਜੂਗਾ। ਬੰਦਾ ਬੜੇ ਅਰਮਾਨ ਨਾਲ ਅਗਰ ਪਿੰਡ ਤੋਂ ਬਾਹਰ ਕੰਮ ਤੇ ਹੈ ਤਾਂ ਬੜੇ ਅਰਮਾਨ ਨਾਲ ਆਪਣੇ ਘਰ ਤੱਕ ਪਹੁੰਚ ਜਾਊਗਾ। ਬੰਨ ਲੱਗ ਕੇ ਘਰ ਆ ਗਿਆ ਤਾਂ ਉਸ ਦਾ ਬੰਨ ਨਹੀਂ ਖੋਲਣਾ, ਇੱਕ ਬੰਨ ਉਸੇ ਬੰਨ ਤੇ ਗਿੱਠ ਉੱਪਰ ਕਰਕੇ ਹੋਰ ਪਾ ਦੇਣਾ। ਲਓ ਜੀ, ਫਿਰ ਉਸ ਦਾ ਜੀਵਨ ਕੈਸੇ ਬਚੇਗਾ? ਦੇਖੋ ਮਹਾਂਪੁਰਸ਼ੋ, ਉਸ ਪੰਜ ਸੱਤ ਘੰਟਿਆਂ ਦੇ ਟਾਈਮ 'ਚ ਉਸ ਬੰਦੇ ਨੂੰ ਆਪਾਂ ਕਿਸੇ ਅੱਛੇ ਡਾਕਟਰ ਤੇ, ਮਾਂਦਰੀ ਤੇ, ਗੂਗਾ ਮੈੜੀ ਤੱਕ ਲਿਜਾ ਕੇ ਆਪਾਂ ਉਸ ਨੂੰ ਬਚਾ ਸਕਦੇ ਹਾਂ। ਇਹੀ ਮੌਕੇ ਦਾ ਇਲਾਜ ਤੇ ਵਿਧੀ ਹੈ ਜੋ ਜਨਤਾ ਹਰ ਆਦਮੀ ਆਪਾਂ ਸਮੇਂ ਤੇ ਕਰ ਸਕੀਏ। ਬਾਕੀ ਦੇਖੋ, ਇਹ ਯੁੱਗਾਂ ਪੁਰਾਣੀ ਇੱਕ ਵਿਧੀ ਹੁੰਦੀ ਹੈ। ਅਗਰ ਇਸ ਤਰ੍ਹਾਂ ਕੀਤਾ ਗਿਆ ਤਾਂ ਸੱਪ ਲੜ ਕੇ ਨਗਰੀ 'ਚ ਬੰਦਾ ਨਹੀਂ ਮਰੇਗਾ, ਉਸ ਦਾ ਬਹੁਤ ਵੱਡਾ ਬਚਾਅ ਹੋ ਜਾਵੇਗਾ। ਇਹ ਤਾਂ ਸੁਣ ਲਓ ਜੀ ਸੱਪ ਲੜੇ ਦਾ ਇਲਾਜ ਤੇ ਵਿਧੀ। ਔਰ ਇੱਕ ਹੁਣ ਛੋਟੀ ਜਿਹੀ ਗੱਲ ਸਾਡੀ ਹੋਰ ਰਹਿ ਗਈ, ਉਹ ਸੁਣ ਲਓ, ਉਹ ਵੀ ਤੁਹਾਡੇ ਜਨਤਾ ਨਗਰ ਵਾਸਤੇ ਇਸੇ ਤਰੀਕੇ ਬਹੁਤ ਭਲੇ ਦੀ ਗੱਲ ਹੈ। ਔਰ ਉਹ ਗੱਲ ਕਿਹੜੀ ਹੈ ਮਹਾਂਪੁਰਸ਼ੋ? ਕਿ ਦੇਖੋ, ਲੋਕ ਜਨਤਾ ਸਭ ਦੁਨੀਆ ਸਾਨੂੰ ਕਹਿ ਦਿੰਦੀ ਹੈ ਵੀ ਬਾਬਾ ਨਾਥੋ, ਤੁਹਾਡੀ ਅੱਖਾਂ ਤੇ ਐਨਕ ਕਿਉਂ ਨਹੀਂ ਲੱਗਦੀ? ਲਓ ਜੀ, ਇਹ ਵੀ ਗੱਲ ਬਿਲਕੁਲ ਤੁਸ ਸਹੀ ਹੁੰਦੀ ਹੈ। ਜਿਸ ਤਰ੍ਹਾਂ ਕਿ ਜਿਹੜੇ ਸਾਡੇ ਜੋਗੀ ਸੰਨਿਆਸੀ ਨਾਥ ਯੁੱਗਾਂ ਤੋਂ ਇੱਕ ਅੱਖਾਂ ਦੇ ਬਾਰੇ ਮਮੀਰਾ ਤਿਆਰ ਕਰ ਲੈਂਦੇ ਨੇ, ਮਮੀਰਾ। ਔਰ ਮਮੀਰਾ ਇੱਕ ਜੜੀ ਬੂਟੀਆਂ ਹੀ ਹੁੰਦੀਆਂ, ਸੱਪ ਔਰ ਨਾਗ ਤਿਆਰ ਕਰਦੇ ਆ। ਜੈਸੇ ਆ ਦੇਖੋ ਜੀ, ਇਹ ਸੱਪਾਂ ਦੀ ਬਰਮੀ ਹੁੰਦੀ ਹੈ, ਆ ਦੇਖਣਾ ਇਹ ਬਰਮੀ, ਔਰ ਇਸ ਬਰਮੀ 'ਚ ਸਰਦੀ ਦੇ ਦਿਨਾਂ 'ਚ ਸੈਂਕੜੋਂ ਨਾਗ ਤੇ ਨਾਗਣਾਂ ਇਕੱਠੇ ਹੋ ਜਾਂਦੇ ਆ, ਜਿਹੜੇ ਅੰਦਰ ਮਾਰ ਮਾਰ ਕੇ ਫੂਕੇ ਫੁਕਾਰੇ ਬਰਮੀਆਂ ਦੇ ਅੰਦਰ ਇੱਕ ਮਮੀਰਾ ਤਿਆਰ ਕਰ ਦਿੰਦੇ, ਜਾਲਾ ਤਿਆਰ ਕਰ ਦਿੰਦੇ ਆ। ਔਰ ਉਹ ਜਿਹੜਾ ਜਾਲਾ ਮਮੀਰਾ ਹੈ, ਉਹ ਬਾਬਾ ਨਿਕਾਲ ਕੇ ਸੋਧ ਕੇ ਉਸ ਦੀ ਐਸੀ ਦਵਾਈ ਬਣਾ ਲੈਂਦੇ ਆ ਜੋ ਆਪ ਰੱਬ ਦੇ ਚੇਲਿਆਂ ਦੇ ਵੀ ਅੱਖਾਂ 'ਚ ਪਾਉਂਦੇ ਆ। ਲਓ ਜੀ, ਜਿਸ ਦੀ ਵਜ੍ਹਾ ਨਾਲ ਨਜ਼ਰ ਸਾਡੀ ਸਹੀ ਰਹਿੰਦੀ ਹੈ। ਬਾਕੀ ਹੁਣ ਦੇਖੋ ਮਹਾਂਪੁਰਸ਼ੋ, ਹੁਣ ਤੁਸੀਂ ਸੋਚੋਗੇ ਵੀ ਬਾਬਾ ਨਾਥ ਜੀ ਉਹ ਕੌਣ ਸਾ ਮਮੀਰਾ ਹੁੰਦਾ ਹੈ ਔਰ ਕਿਸ ਤਰ੍ਹਾਂ ਦੀ, ਦੇਖੋ ਜੀ ਦੱਸ ਤੋਂ ਦਿੱਤਾ ਹੈ, ਲੇਕਿਨ ਸਾਨੂੰ ਕੀ ਪਤਾ ਲੱਗੇਗਾ। ਇਹ ਆ ਦੇਖਣਾ ਮਹਾਂਪੁਰਸ਼ੋ, ਇਹ ਆ ਚੀਜ਼ ਆਉਂਦੀ ਹੈ, ਜੁਗਾਂ ਸਦੀਆਂ ਪੁਰਾਣੀ ਸਾਡੀ ਚੀਜ਼ ਆਉਂਦੀ ਹੈ। ਆ ਦੇਖਣਾ ਸਭੀ ਮੇਰੇ ਵੀਰ ਦੇਖਣਾ, ਇਹ ਆ ਦੇਖਣਾ ਮਹਾਂਪੁਰਸ਼ੋ, ਇਹ ਜੜੀ ਬੂਟੀਆਂ ਇਹ ਆਉਂਦਾ ਹੈ। ਇਹ ਆ ਦੇਖਣਾ ਸਭੀ ਸੰਗਤ ਦੇਖਣਾ। ਪਰ ਦੇਖੋ ਹੁਣ ਤੁਸੀਂ ਸੋਚੋਗੇ ਵੀ ਬਾਬਾ ਨਾਥ ਜੀ ਸਾਨੂੰ ਕਿਆ ਪਤਾ ਲੱਗੇਗਾ ਵੀ ਇਸ ਦੇ ਵਿੱਚ ਇਤਨਾ ਗੁਣ ਹੁੰਦਾ ਹੈ। ਵਾਕਿਆ ਜੀ ਤੁਹਾਨੂੰ ਐਸੇ ਕੋਈ ਪਤਾ ਨਹੀਂ, ਪਰ ਸੁਣੋ ਕਿ ਇਸ ਦਾ ਮੈਂ ਤਜਰਬਾ ਵੀ ਹੁਣ ਦਿਖਾਊਂਗਾ ਸੰਗਤ ਨੂੰ। ਲਓ ਜੀ, ਇੱਥੇ ਖੜਾ ਕੋਈ ਵੀ ਮੇਰਾ ਵੀਰ ਕਹਿੰਦਾ ਵੀ ਬਾਬਾ ਸਾਡੇ ਧੁੰਦ ਹੈ, ਜਾਲਾ ਹੈ, ਨੇੜੇ ਦੂਰ ਦੀ ਸਾਡੀ ਨਜ਼ਰ ਖਰਾਬ ਹੈ, ਤਾਂ ਇੱਕ ਚਾਹੇ ਦੋ ਜਣਾ ਇੱਥੇ ਮੇਰੇ ਕੋਲੇ ਆ ਜਾਓ। ਪਹਿਲੀ ਸਲਾਈਸ ਮਮੀਰੇ ਦੀ ਪਾਉਂਗਾ, ਅੱਖਾਂ ਆਪਣੀਆਂ ਜਗੜੀਆਂ ਜਿਵੇਂ ਚਿਰਾਗਾਂ ਜਗਦੀਆਂ, ਬਹੁਤ ਅੱਛਾ ਫਾਇਦਾ ਕਰੇਗਾ। ਦੋ ਜਣੇ ਆ ਸਕਦੇ ਹੋ ਜਿਨ੍ਹਾਂ ਦੀ ਨੇੜੇ ਦੂਰ ਦੀ ਖਰਾਬ ਹੈ, ਇੱਥੇ ਮੇਰੇ ਕੋਲ ਆ ਜਾਓ। ਆ ਜਾਓ, ਹੁਣ ਤਜਰਬਾ ਦਿਖਾਵਾਂ ਅੱਜ ਤੁਹਾਨੂੰ। ਹਾਂਜੀ, ਜੈ ਗੁਰੂ ਮਹਾਰਾਜ, ਹਰੀ ਓਮ। ਇੱਕ ਤਾਂ ਕੋਈ ਸੰਗ ਵਾਲੀ ਗੱਲ ਨਹੀਂ, ਅਸੀਂ ਸਾਡੇ ਏਡੇ ਏਡੇ ਚੇਲਿਆਂ ਨੂੰ ਪਾ ਦਿੰਦੇ, ਇਸ ਦਾ ਕੋਈ ਡਰ ਨਹੀਂ ਹੁੰਦਾ। ਇੱਕ ਜਣਾ ਕੋਈ ਹੋਰ ਵੀ ਆ ਸਕਦਾ। ਨਾ ਨਾ ਲੱਗਦਾ ਥੋੜਾ ਹੀ ਲੱਗੂ, ਜ਼ਿਆਦਾ ਨਹੀਂ ਲੱਗੂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਸਾਡੇ ਪਿੰਡ ਨਾਥ ਆਏ ਆ, ਉਹ ਦੱਸਦੇ ਆ ਸੱਪਾਂ ਬਾਰੇ ਵੀ ਸੱਪਾਂ ਦਾ ਡੰਗਿਆਂ ਬਾਰੇ ਇਲਾਜ ਹਨਾ ਤੇ ਅੱਖਾਂ ਦੀ ਦਵਾਈ ਬਾਰੇ।
ਜੈ ਹੋ
ਤੇ ਇੱਧਰ ਬਾਈ ਬਾਬਾ ਜੀ ਦਵਾਈ ਪਾਈ ਜਾਂਦੇ ਆ।
ਬਮਲਾ, ਜੈ ਜੈਕਾਰ।
ਕਿਵੇਂ ਲੱਗਦੀ ਆ ਪੱਪੀ?
ਬਸ ਇੱਕ ਵਾਰੀ ਇੱਕ ਮਿੰਟ ਰੁਕ ਆ ਜਾ, ਹੁਣ ਤੂੰ ਵੀ ਬਾਹਰ
ਹਾਂ ਬਾਬਾ ਜੀ, ਇੱਕ ਤੂੰ ਵੀ ਪਾਉਣੀ ਆ? ਪਾ ਕਾਕੋ ਦੇ ਪਾ।
ਇੱਥੇ ਹੀ ਬਹਿ ਜਾ, ਇੱਥੇ ਇੱਕ ਮਿੰਟ ਬਹਿ ਜਾ। ਹੁਣ ਛੇੜੀ ਨਾ ਅੱਖ ਨੂੰ, ਟਮਕੀ ਨਾ ਅੱਖ ਨੂੰ, ਕਪੜਾ ਵੀ ਨਾ ਮਾਰੀ। ਜਿੰਨੀ ਦਵਾਈ ਮਤਲਬ ਅੱਖ 'ਚ ਅਸਰ ਕਰੂਗੀ, ਉਹਨਾਂ ਅੱਖਾਂ ਦਾ ਹੀ ਭਲਾ ਕਰੂਗੀ। ਇੱਕ ਮਿੰਟ ਕੁ ਬੰਦ ਰੱਖੀ ਬਾਈ ਥੋੜਾ ਜਿਹਾ।
ਬਾਬਾ ਜੀ, ਇੱਕ ਸਵਾਲ ਦਾ ਜਵਾਬ ਦਿਓ ਮੇਰੇ ਦਾ।
ਬੋਲੋ।
ਕਿੰਨੇ ਪਰਸੈਂਟ ਸੱਪਾਂ 'ਚ ਜ਼ਹਿਰ ਹੁੰਦਾ?
ਇੱਥੇ ਤਾਂ ਆਪਣੇ ਥੋੜੇ ਹੀ ਹੈ, ਚਾਰ ਪੰਜ ਹੀ ਹੋਣਗੇ, ਤਿੰਨ ਚਾਰ ਪੰਜ ਹੀ ਹੋਣਗੇ।
ਪੰਜਾਬ 'ਚ ਹੈ?
ਜਿਵੇਂ ਸੁਚਕੋੜੀਆ ਹੋਇਆ, ਕਾਲਾ ਹੋਇਆ, ਕੋਬਰਾ ਜਿਸ ਨੂੰ ਕਹਿ ਦਿੰਦੇ, ਇੱਕ ਪਦਮ ਸੱਪ ਹੁੰਦਾ, ਮਤਲਬ ਐਸੀ ਕੁਝ ਨਸਲਾਂ ਹੀ ਇੱਥੇ ਬਚੀਆਂ ਜਿਹੜੀਆਂ 'ਚ ਆਪਣੇ ਜਨਤਾ ਨੂੰ ਖਤਰਾ ਹੈ, ਬਾਕੀ ਬਗੈਰ ਜ਼ਹਿਰੀਲੇ ਹੀ ਹੈ।
ਹਾਂ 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 ਹਾਂ। ਅੱਛਾ, ਤੇ ਕਿੰਨੇ ਉ- ਉੱਡਣੇ ਸੱਪਾਂ ਹੁੰਦੇ ਆ ਕਿ ਐਵੇਂ ਕਹਿੰਦੇ ਲੋਕ?
ਉੱਡਣਾ ਸੱਪ ਦਾ ਉਹ ਤਾਂ ਉੱਡਦਾ ਨਹੀਂ ਹੈ, ਉਹ ਮਤਲਬ ਉਹ ਗੁੱਛੀ ਸੱਪ ਹੁੰਦਾ, ਉਸ ਨੂੰ ਗੁੱਛੀ ਸੱਪ ਵੀ ਪਹਿਲਾਂ ਬੋਲਦੇ ਹੁੰਦੇ ਸੀ।
ਹਾਂ ਹੈਂ? ਅੱਛਾ ਅੱਛਾ।
ਉਹਦੇ ਵਿੱਚ ਸਪਰਿੰਗ ਦੀ ਤਰ੍ਹਾਂ ਹੁੰਦਾ ਹੈ, ਕਲਾਂਡਾ ਜਿਹਾ ਮਾਰ ਕੇ ਬਹਿ ਜਾਂਦਾ ਤੇ ਉਹ ਨਾ ਮਤਲਬ ਬੁੜਕ ਜਾਂਦਾ, ਬੁੜਕ ਕੇ ਬਹੁਤ ਦੂਰ ਤੱਕ ਚਲਾ ਜਾਂਦਾ, ਬਸ ਉਸ ਨੂੰ ਕਹਿੰਦੇ ਨੇ ਉੱਡਣਾ ਸੱਪ ਹੈ।
ਹਾਂ ਹਾਂ, ਅੱਛਾ ਅੱਛਾ। ਹੂੰ ਹੂੰ ਹੂੰ, ਠੀਕ ਹੈ।
ਕਈ ਵਾਰੀ ਬੰਦੇ ਦੇ ਕਿਸੇ ਬਾਜੂ ਤੇ ਕੱਟ ਸਕਦਾ, ਉੱਪਰ ਕੱਟ ਸਕਦਾ, ਮੂੰਹ ਤੇ, ਹੱਥ ਤੇ, ਉਹ ਫਿਰ ਕਹਿੰਦੇ ਵੀ ਉੱਡਣਾ ਸੱਪ ਸੀ, ਉੱਡ ਕੇ ਲੜ ਗਿਆ, ਬਸ ਇਹ ਗੱਲ ਹੁੰਦੀ ਹੈ।
ਹੂੰ ਹੂੰ ਹੂੰ।
ਵੈਸੇ ਉਹ ਹਾਂ ਗੁੱਛੀ ਸੱਪ ਹੁੰਦਾ ਹੈ ਉਹ, ਹਾਂ ਹਾਂ ਛੋਟਾ ਜਿਹਾ ਹੀ ਹੁੰਦਾ।
ਅੱਛਾ ਜੀ। ਉਹ ਜੇ ਸੱਪ ਖ- ਜ਼ਹਿਰ- ਪੂਰਾ ਪੂਰਾ ਜ਼ਹਿਰੀਲਾ ਸੱਪ ਲੜ ਜੇ ਹਨਾ ਬੰਦੇ ਦਾ, ਕਿੰਨਾ ਚੱਕਰ ਜਿਉਂਦਾ ਰਹਿ ਸਕਦਾ?
ਹਾਂ, ਉਹਦੇ ਵਿੱਚ ਜੀ ਦੇਖੋ ਸੱਪ ਦਾ ਗੱਲ ਹੈ ਵੀ ਮਤਲਬ ਥੋੜਾ ਹੀ ਜਿਹੜਾ ਪਦਮ ਸੱਪ ਹੈ ਵੀਹ ਮਿੰਟ ਤੱਕ ਹੀ, ਮਤਲਬ ਵੀਹ ਵੀਹ ਤੀਹ ਮਿੰਟਾਂ 'ਚ।
ਵੀਹ ਮਿੰਟ? ਨਾਲੇ ਮੈਂ ਟੀਵੀ ਤੇ ਸੁਣਿਆ ਸੀ, ਉਹ ਕਹਿੰਦੇ ਇੱਕ ਘੰਟਾ ਕੋਬਰਾ ਲੜ ਜੇ ਕੁਝ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਮੈਂ ਕਿਹਾ ਜੀ ਜਦੋਂ ਫਿਰ ਘੰਟੇ ਤੋਂ ਵਕਤ ਲੰਘ ਗਿਆ ਫਿਰ ਤਾਂ ਬੰਦਾ ਨੂੰ ਖਤਰਾ ਹੀ ਹੈ, ਦਿਲ ਤੇ ਜ਼ਹਿਰ ਪਹੁੰਚਿਆ ਤੇ ਬੰਦਾ ਮਰਿਆ।
ਕੋ ਕੋਬਰਾ ਸਭ ਤੋਂ ਖਤਰਨਾਕ ਹੁੰਦਾ। ਠੀਕ ਹੈ ਜੀ।
ਜਿਹੜੇ ਆਪਾਂ ਮੌਕੇ ਤੇ ਆਪਣੇ ਕੋਲੇ ਕਿਉਂ ਡਾਕਟਰ ਤਾਂ ਹੈ ਨਹੀਂ, ਆਪਾਂ ਤਾਂ ਜਨਤਾ ਹੈ, ਖੇਤਾਂ 'ਚ ਵੀ ਕੰਮ ਕਰਨਾ ਹੈ, ਮੌਕੇ ਤੇ ਆਪਾਂ ਬੰਨ ਪਾਣਾ ਹੈ, ਬਸ ਬੰਨ ਪਾ ਕੇ ਆਪਾਂ ਡਾਕਟਰ ਤੱਕ ਜਾ ਸਕਦੇ ਹਾਂ।
ਹਾਂ ਹਾਂ। ਹੂੰ ਹੂੰ ਹੂੰ। ਠੀਕ ਹੈ।
ਹਾਂਜੀ, ਇਹੀ ਵਿਧੀ ਹੁੰਦੀ ਹੈ ਆਪਾਂ।
ਹੂੰ
ਹਾਂਜੀ ਹਾਂਜੀ, ਇਲਾਜ ਤਾਂ ਅੱਜ ਕੱਲ੍ਹ ਹਰੇਕ ਚੀਜ਼ ਦਾ ਹੀ ਹੈ, ਸਤਿਗੁਰਾਂ ਨੇ ਕੱਢਿਆ, ਡਾਕਟਰ ਬੜੇ ਬੜੇ ਪਏ ਆ।
ਹੂੰ, ਠੀਕ ਹੈ। ਹਾਂਜੀ, ਇਹ ਦੋਸਤੋ ਆਪਣੇ ਨਾਥਾਂ ਨੇ ਦੱਸਿਆ ਸੀ ਨਾ ਵੀ ਸੱਪਾਂ ਬਾਰੇ, ਵੀ ਸੱਪਾਂ ਦਾ ਡੰਗਿਆਂ ਦੱਸਿਆ ਸੀ ਨਾ, ਇਲਾਜ ਦੱਸਿਆ ਸੀਗਾ।
ਹਾਂਜੀ,
ਇਹ ਪਿੰਡ ਦੀ ਧਰਮਸ਼ਾਲਾ ਜੱਸੀ ਵਾਲੀ ਚ ਆਏ ਸੀ ਬਾਬੇ, ਤੇ ਮੈਂ ਕਿਹਾ ਵੀਡੀਓ ਬਣਾ ਲਾ, ਤੇ ਬਣਾ ਲਈ। ਇੱਧਰ ਆਪਾਂ।
ਅੱਛਾ, ਕੁਛ ਆਪਣੇ ਪੁਰਾਣੀਆਂ ਮਤਲਬ ਚੀਜ਼ਾਂ ਹੀ ਹੁੰਦੀਆਂ, ਇਹ ਵਿਧੀਆਂ ਹੁੰਦੀਆਂ।